ਇਹ ਸਾਡੀ ਟੀਮ ਨੇ ਫਸਟ ਟਾਈਮ ਏਸ਼ੀਅਨ ਗੇਮਸ ਵਿੱਚ ਪਾਰਟਿਸਿਪੇਟ ਕੀਤਾ ਸੀ ਔਰ ਅਸੀਂ ਗੋਲਡ ਮੈਡਲ ਲੈ ਕੇ ਆਏ ਹਾਂ। ਜਿਵੇਂ ਸਾਰੇ ਸਪੋਰਟਸ ਪਰਸਨ ਦੱਸ ਰਹੇ ਨੇ ਕਿ ਸਾਨੂੰ ਫਸਟ ਟਾਈਮ ਪ੍ਰੈਪਰੇਸ਼ਨ ਲਈ ਵੀ ਪੈਸੇ ਮਿਲੇ। ਅ, ਜਿਵੇਂ ਹੁਣ ਸਰ ਨੇ ਵੀ ਦੱਸਿਆ ਕਿ ਆਈ ਨੋ ਕਿਸੇ ਲਈ ਇਹ ਅਮਾਉਂਟ ਮੇ ਬੀ ਛੋਟੀ ਹੋਵੇ, ਪਰ ਸਾਡੇ ਲਈ ਬਹੁਤ ਵੱਡੀ ਹੈ, ਕਿਉਂਕਿ ਕਿਸੇ ਇੱਕ ਪਲੇਅਰ ਨੂੰ you know ਜਦੋਂ ਸਟਾਰਟ ਕੀਤਾ ਸੀ ਖੇਡਣਾ, ਉਦੋਂ ਸਾਰੇ ਇਹੀ ਕਹਿੰਦੇ ਸੀ ਕਿ ਸਪੋਰਟਸ ਕਿਉਂ ਕਰ ਰਹੇ ਹੋ, ਕੋਈ ਹੋਰ ਫੀਲਡ ਵਿੱਚ ਜਾਓ ਜਿੱਥੇ ਤੁਸੀਂ ਆਪਣੀ ਫੈਮਿਲੀ ਦੀ ਵੀ ਕੇਅਰ ਕਰ ਸਕੋ। ਪਰ ਹੁਣ ਜਿਹੜੀ ਗਵਰਨਮੈਂਟ ਇੰਨਾ ਸਾਨੂੰ ਸਪੋਰਟ ਕਰ ਰਹੀ ਹੈ, ਆਮ ਸ਼ੋਰ ਕਿ ਬਾਕੀ ਦੇ ਬੱਚਿਆਂ ਨੂੰ ਵੀ ਹੁਣ ਪੇਰੈਂਟਸ ਔਰ ਉਹਨਾਂ ਦੇ ਆਂਢੀ ਗੁਆਂਢੀ ਇਹ ਕਹਿਣਗੇ ਕਿ ਤੁਸੀਂ ਸਪੋਰਟਸ ਕਰੋ, ਕਿਉਂਕਿ ਇਦਾਂ ਦੀ ਸਰਕਾਰ ਆਈ ਹੈ ਜਿਹੜੀ ਸਾਰੇ ਸਪੋਰਟਸ ਪਰਸਨ ਨੂੰ ਇੰਨਾ ਸਪੋਰਟ ਕਰ ਰਹੀ ਹੈ।
ਮੇਰਾ ਨਾਮ ਸਿਫਤ ਹੈ ਤੇ ਮੈਂ ਸ਼ੂਟਿੰਗ ਕਰਦੀ ਹਾਂ ਤੇ ਰੀਸੈਂਟਲੀ ਏਸ਼ੀਅਨ ਗੇਮਸ ਦੇ ਵਿੱਚੋਂ ਇੱਕ ਗੋਲਡ ਤੇ ਟੀਮ ਸਾਡਾ ਸਿਲਵਰ ਸੀ ਤੇ ਉਹਦੇ ਨਾਲ ਨਾਲ ਵਰਲਡ ਰਿਕਾਰਡ ਹੈ ਤੇ ਓਲੰਪਿਕ ਕੋਟਾ ਵਾਸਤੇ ਮੈਂ ਕੁਆਲੀਫਾਈ ਕੀਤਾ ਹੈ। ਅੱਜ ਤੋਂ ਸਾਨੂੰ ਇੱਥੇ ਬੁਲਾ ਕੇ ਬਹੁਤ ਜ਼ਿਆਦਾ ਸਨਮਾਨ ਕੀਤਾ ਤੇ ਪਹਿਲੀ ਵਾਰੀ ਹੋਇਆ ਕਿ ਏਸ਼ੀਅਨ ਗੇਮਸ ਜਾਣ ਵਾਸਤੇ ਸਾਨੂੰ ਪਹਿਲਾਂ ਪ੍ਰੈਪਰੇਸ਼ਨ ਲਈ ਕੈਸ਼ ਅਵਾਰਡ ਦਿੱਤਾ ਗਿਆ ਸੀ ਤੇ ਜਿੱਤਣ ਤੋਂ ਬਾਅਦ ਵੀ ਸਾਨੂੰ ਤੁਸੀਂ ਦੇ ਰਹੇ ਹੋ ਤੇ ਓਲੰਪਿਕ ਵਾਸਤੇ ਤੁਸੀਂ ਸਾਨੂੰ ਪ੍ਰੈਪਰੇਸ਼ਨ ਵਾਸਤੇ ਪਹਿਲਾਂ ਹੀ ਕੈਸ਼ ਅਵਾਰਡ ਦੇ ਰਹੇ ਹੋ, ਤਾਂ ਉਹ ਸਾਡੇ ਵਾਸਤੇ ਬਹੁਤ ਜ਼ਰੂਰੀ ਹੈ। ਤੇ I think ਸਰਕਾਰ ਦੀ ਸਪੋਰਟ ਨਾਲ ਤੇ ਪੇਰੈਂਟਸ ਦੀ ਸਪੋਰਟ ਨਾਲ ਅਸੀਂ ਕਰ ਰਹੇ ਹਾਂ ਤੇ ਅੱਗੇ ਵੀ ਅਸੀਂ ਜ਼ਰੂਰ ਆਈ ਕਰਦੇ ਰਵਾਂਗੇ।
ਸਰ, ਸਿਫਤ ਦੀਆਂ ਜਿੰਨੀਆਂ ਸਿਫਤਾਂ ਕਰੀਏ ਉਨੀਆਂ ਘੱਟ ਨੇ। ਪਰਸੋਂ ਹੀ ਇਸਨੇ ਜਕਾਰਤਾ ਵਿਖੇ ਏਸ਼ੀਅਨ ਚੈਂਪੀਅਨਸ਼ਿਪ 'ਚ ਗੋਲਡ ਤੇ ਸਿਲਵਰ ਮੈਡਲ ਜਿੱਤਿਆ ਤੇ ਜਕਾਰਤਾ ਤੋਂ ਡਾਇਰੈਕਟ ਫਲਾਈਟ ਲੈ ਕੇ ਸਰ ਸਵੇਰੇ ਪੁੱਜੀ ਅੱਜ ਇਹ।
ਅ, ਪਹਿਲਾਂ ਤਾਂ ਮੈਂ ਅ, ਸਾਰਿਆਂ ਦਾ thank you ਕਰਨਾ ਚਾਹੁੰਦਾ ਮਾਨ ਸਰਕਾਰ ਦਾ ਵੀ ਜਿਨ੍ਹਾਂ ਨੇ ਫੰਕਸ਼ਨ ਇੰਨੀ ਛੇਤੀ ਰੱਖਿਆ, ਤੇ ਇਹ ਪਹਿਲੀ ਵਾਰ ਹੋਇਆ ਵੀ ਸਾਨੂੰ ਤਿਆਰੀ ਲਈ ਅੱਠ ਅੱਠ ਲੱਖ ਰੁਪਈਆ ਦਿੱਤਾ ਗਿਆ। ਅ, ਪਿਛਲੀਆਂ ਸਰਕਾਰਾਂ ਵੀ ਅ, ਜਿਵੇਂ ਲੰਘੀਆਂ, ਸਾਨੂੰ ਤਿਆਰੀ ਲਈ ਪੈਸਾ ਨਹੀਂ ਮਿਲਦਾ ਸੀ। ਜਿਵੇਂ ਤੁਸੀਂ ਅਨਾਉਂਸ ਕੀਤਾ ਵੀ ਓਲੰਪਿਕਸ ਲਈ ਅ, ਪੰਦਰਾਂ ਲੱਖ ਰੁਪਈਆ ਤਿਆਰੀ ਲਈ ਦਿੱਤਾ ਜਾਊਗਾ, ਪਰ ਇਹ ਮੈਨੂੰ ਲੱਗਦਾ ਜਿਹੜੇ ਬੰਦੇ ਜੌਬ ਤੇ ਆ ਉਹਨਾਂ ਨੂੰ ਇਹ ਕੁਛ ਨਹੀਂ ਲੱਗਦਾ ਉਹਨਾਂ, ਪਰ ਜਿਹੜੇ ਗਰੀਬ ਬੱਚੇ ਨੇ, ਜਿਹੜੇ ਸ਼ੂ ਨਹੀਂ ਲੈ ਸਕਦੇ ਜਾਂ ਜੈਵਲਨ ਨਹੀਂ ਲੈ ਸਕਦੇ, ਉਹਨਾਂ ਵਾਸਤੇ ਇਹ ਬਹੁਤ ਵੱਡੀ ਰਕਮ ਆ। ਇਹ ਬਹੁਤ ਹੌਸਲਾ ਦਊਗੀ। ਅ, ਮੈਨੂੰ- ਮੈਂ ਆਸ ਕਰਦਾ ਵੀ ਅ, ਅਸੀਂ ਪੰਜਾਬ ਵਾਸਤੇ, ਇੰਡੀਆ ਵਾਸਤੇ ਮੈਡਲ ਜਿੱਤਾਂਗੇ।
ਜਿਸ ਤਰ੍ਹਾਂ ਹਰਮਨਪ੍ਰੀਤ ਨੇ ਕਿਹਾ, ਆਮ ਤੌਰ ਤੇ ਬਹੁਤ ਘੱਟ ਮਾਪਾ ਮਾਪਿਆਂ ਵੱਲੋਂ ਸੋਚਿਆ ਜਾਂਦਾ ਕਿ ਸਾਡੀ ਕੁੜੀ ਖੇਡਾਂ 'ਚ ਨਾਮ ਕਰੂਗੀ। ਉਹ ਖੇਡਾਂ ਨੂੰ ਤਾਂ ਇਹ ਮੰਨ ਲੈਂਦੇ ਨੇ, ਚੱਲ ਪੁੱਤ ਖੇਡ ਵੀ ਲਿਆ ਕਰ, ਪਰ ਪੜ੍ਹਾਈ ਪਹਿਲਾਂ, ਪਹਿਲਾਂ ਡਾਕਟਰ ਬਣ ਜਾ, ਇੰਜੀਨੀਅਰ ਬਣ ਜਾ, ਹਨਾ, ਖੇਡਣਾ ਚਲੋ ਕੋਈ ਨਹੀਂ, ਇੱਧਰ ਵੀ ਕੋਈ ਨਹੀਂ, ਜਾਇਆ ਕਰ। ਪਰ ਜਦੋਂ ਬੱਚਾ ਖੇਡ ਦੇ ਵਿੱਚ ਕੰਸੰਟਰੇਟ ਕਰਦਾ, ਖੇਡ ਨਾਲ ਕਾਮਯਾਬ ਹੋ ਜਾਂਦਾ, ਤਾਂ ਹਰਮਨਪ੍ਰੀਤ ਦੇ ਮੋਗੇ ਦੇ ਆਲੇ ਦੁਆਲੇ ਦੇ ਪਿੰਡਾਂ ਤੋਂ ਵੀ ਕਈ ਕੁੜੀਆਂ ਦੇ ਮਾਪੇ ਆਏ ਹੋਣਗੇ ਘਰੇ ਕਿ ਜੀ ਹਰਮਨਪ੍ਰੀਤ ਨੇ ਕਿਵੇਂ ਸ਼ੁਰੂ ਕੀਤਾ ਸੀ, ਕਿ ਤਜਿੰਦਰਪਾਲ ਨੇ ਕਿਵੇਂ ਸ਼ੁਰੂ ਕੀਤਾ, ਸਿਫਤ ਨੇ ਕਿਵੇਂ ਸ਼ੁਰੂ ਕੀਤਾ ਸੀਗਾ ਸ਼ੂਟਿੰਗ ਦਾ ਜਿਹੜਾ ਮੁਕਾਬਲਿਆਂ 'ਚ ਹਿੱਸਾ ਲੈਣਾ। ਫਿਰ ਤੁਸੀਂ ਰੋਲ ਮਾਡਲ ਬਣ ਜਾਂਦੇ ਹੋ।
ਖਿਡਾਰੀਆਂ ਨੂੰ ਹਮੇਸ਼ਾ ਹੁੰਦਾਗਾ, ਉਹ ਹਮੇਸ਼ਾ ਕਹਿੰਦੇ ਆ ਵੀ ਸਾਡੇ ਨਾਲੋਂ ਵੱਧ ਨੌਲੇਜ ਮੁੱਖ ਮੰਤਰੀ ਸਾਹਿਬ ਰੱਖਦੇ ਨੇ ਸਾਡੀ ਖੇਡਾਂ ਦੀ, ਤੇ ਪਰ ਕੁਝ ਖਿਡਾਰੀ ਨੇ ਮੁੱਖ ਮੰਤਰੀ ਸਾਹਿਬ ਜੋ ਆਪਣੇ ਦਿਲ ਦੀ ਗੱਲ ਕਰਨੀ ਚਾਹੁੰਦੇ ਨੇ ਤੇ ਕੁਝ ਖਿਡਾਰੀਆਂ ਨਾਲ ਅਸੀਂ ਗੱਲ ਕਰਾਂਗੇ। ਮਾਈਕ। ਸਭ ਤੋਂ ਪਹਿਲਾਂ ਸਿਫਤ ਸਮਰਾ ਨੂੰ ਬੁਲਾਵਾਂਗੇ, ਕਿਉਂਕਿ ਜਿਸ ਨੂੰ ਅੱਜ ਮੁੱਖ ਮੰਤਰੀ ਸਾਹਿਬ ਨੇ ਪੌਣੇ ਦੋ ਕਰੋੜ ਦੇ ਚੈੱਕ ਨਾਲ ਸਨਮਾਨਿਤ ਕਰਨਾ, ਸਾਡੀ ਫਰੀਦਕੋਟ ਦੀ ਸ਼ੂਟਿੰਗ ਦੀ ਪਲੇਅਰ ਸਿਫਤ ਕੌਰ ਸਮਰਾ।
ਸਤਿ ਸ਼੍ਰੀ ਅਕਾਲ, ਅ, ਮੇਰਾ ਨਾਮ ਸਿਫਤ ਹੈ ਤੇ ਮੈਂ ਸ਼ੂਟਿੰਗ ਕਰਦੀ ਹਾਂ ਤੇ ਰੀਸੈਂਟਲੀ ਏਸ਼ੀਅਨ ਗੇਮਸ ਦੇ ਵਿੱਚੋਂ ਇੱਕ ਗੋਲਡ ਤੇ ਟੀਮ ਸਾਡਾ ਸਿਲਵਰ ਸੀ ਤੇ ਉਹਦੇ ਨਾਲ ਨਾਲ ਵਰਲਡ ਰਿਕਾਰਡ ਹੈ ਤੇ ਓਲੰਪਿਕ ਕੋਟਾ ਵਾਸਤੇ ਮੈਂ ਕੁਆਲੀਫਾਈ ਕੀਤਾ ਹੈ। ਅੱਜ ਤੋਂ ਸਾਨੂੰ ਇੱਥੇ ਬੁਲਾ ਕੇ ਬਹੁਤ ਜ਼ਿਆਦਾ ਸਨਮਾਨ ਕੀਤਾ ਤੇ ਪਹਿਲੀ ਵਾਰੀ ਹੋਇਆ ਕਿ ਏਸ਼ੀਅਨ ਗੇਮਸ ਜਾਣ ਵਾਸਤੇ ਸਾਨੂੰ ਪਹਿਲਾਂ ਪ੍ਰੈਪਰੇਸ਼ਨ ਲਈ ਕੈਸ਼ ਅਵਾਰਡ ਦਿੱਤਾ ਗਿਆ ਸੀ ਤੇ ਜਿੱਤਣ ਤੋਂ ਬਾਅਦ ਵੀ ਸਾਨੂੰ ਤੁਸੀਂ ਦੇ ਰਹੇ ਹੋ ਤੇ ਓਲੰਪਿਕ ਵਾਸਤੇ ਤੁਸੀਂ ਸਾਨੂੰ ਪ੍ਰੈਪਰੇਸ਼ਨ ਵਾਸਤੇ ਪਹਿਲਾਂ ਹੀ ਕੈਸ਼ ਅਵਾਰਡ ਦੇ ਰਹੇ ਹੋ, ਤਾਂ ਉਹ ਸਾਡੇ ਵਾਸਤੇ ਬਹੁਤ ਜ਼ਰੂਰੀ ਹੈ। ਤੇ I think ਸਰਕਾਰ ਦੀ ਸਪੋਰਟ ਨਾਲ ਤੇ ਪੇਰੈਂਟਸ ਦੀ ਸਪੋਰਟ ਨਾਲ ਅਸੀਂ ਕਰ ਰਹੇ ਹਾਂ ਤੇ ਅੱਗੇ ਵੀ ਅਸੀਂ ਜ਼ਰੂਰ ਆਈ ਕਰਦੇ ਰਵਾਂਗੇ। ਧੰਨਵਾਦ।
ਸਰ, ਸਿਫਤ ਦੀਆਂ ਜਿੰਨੀਆਂ ਸਿਫਤਾਂ ਕਰੀਏ ਉਨੀਆਂ ਘੱਟ ਨੇ। ਪਰਸੋਂ ਹੀ ਇਸਨੇ ਜਕਾਰਤਾ ਵਿਖੇ ਏਸ਼ੀਅਨ ਚੈਂਪੀਅਨਸ਼ਿਪ 'ਚ ਗੋਲਡ ਤੇ ਸਿਲਵਰ ਮੈਡਲ ਜਿੱਤਿਆ ਤੇ ਜਕਾਰਤਾ ਤੋਂ ਡਾਇਰੈਕਟ ਫਲਾਈਟ ਲੈ ਕੇ ਸਰ ਸਵੇਰੇ ਪੁੱਜੀ ਅੱਜ ਇਹ। ਸਿਫਤ ਤੋਂ ਬਾਅਦ ਸਰ ਹੁਣ ਮੈਂ ਅਹ, ਤਜਿੰਦਰਪਾਲ ਸਿੰਘ ਤੂਰ, ਮੋਗਾ ਦਾ ਸਾਡਾ ਸ਼ਾਰਟ ਪੁੱਟ ਥਰੋਅਰ, ਜਿਹਨੇ ਲਗਾਤਾਰ ਦੂਜੀ ਵਾਰ ਗੋਲਡ ਮੈਡਲ ਜਿੱਤਿਆ, ਤਜਿੰਦਰ ਤੂਰ।
ਅ, ਸਤਿ ਸ਼੍ਰੀ ਅਕਾਲ ਜੀ। ਅ, ਪਹਿਲਾਂ ਤਾਂ ਮੈਂ ਅ, ਸਾਰਿਆਂ ਦਾ thank you ਕਰਨਾ ਚਾਹੁੰਦਾ ਮਾਨ ਸਰਕਾਰ ਦਾ ਵੀ ਜਿਨ੍ਹਾਂ ਨੇ ਫੰਕਸ਼ਨ ਇੰਨੀ ਛੇਤੀ ਰੱਖਿਆ ਤੇ ਇਹ ਪਹਿਲੀ ਵਾਰ ਹੋਇਆ ਵੀ ਸਾਨੂੰ ਤਿਆਰੀ ਲਈ ਅੱਠ ਅੱਠ ਲੱਖ ਰੁਪਈਆ ਦਿੱਤਾ ਗਿਆ। ਅ, ਪਿਛਲੀਆਂ ਸਰਕਾਰਾਂ ਵੀ ਅ, ਜਿਵੇਂ ਲੰਘੀਆਂ, ਸਾਨੂੰ ਤਿਆਰੀ ਲਈ ਪੈਸਾ ਨਹੀਂ ਮਿਲਦਾ ਸੀ। ਜਿਵੇਂ ਤੁਸੀਂ ਅਨਾਉਂਸ ਕੀਤਾ ਵੀ ਓਲੰਪਿਕਸ ਲਈ ਅ, ਪੰਦਰਾਂ ਲੱਖ ਰੁਪਈਆ ਤਿਆਰੀ ਲਈ ਦਿੱਤਾ ਜਾਊਗਾ, ਪਰ ਇਹ ਮੈਨੂੰ ਲੱਗਦਾ ਜਿਹੜੇ ਬੰਦੇ ਜੌਬ ਤੇ ਆ ਉਹਨਾਂ ਨੂੰ ਇਹ ਕੁਝ ਨਹੀਂ ਲੱਗਦਾ ਉਹਨਾਂ, ਪਰ ਜਿਹੜੇ ਗਰੀਬ ਬੱਚੇ ਨੇ, ਜਿਹੜੇ ਸ਼ੂ ਨਹੀਂ ਲੈ ਸਕਦੇ ਜਾਂ ਜੈਵਲਨ ਨਹੀਂ ਲੈ ਸਕਦੇ, ਉਹਨਾਂ ਵਾਸਤੇ ਇਹ ਬਹੁਤ ਵੱਡੀ ਰਕਮ ਆ। ਇਹ ਬਹੁਤ ਹੌਸਲਾ ਦਊਗੀ। ਅ, ਮੈਨੂੰ- ਮੈਂ ਆਸ ਕਰਦਾ ਵੀ ਅ, ਅਸੀਂ ਪੰਜਾਬ ਵਾਸਤੇ, ਇੰਡੀਆ ਵਾਸਤੇ ਮੈਡਲ ਜਿੱਤਾਂਗੇ। Thank you.
Toor Sahib, shot ਪੁੱਟ ਤੁਸੀਂ ਹੋਰ ਸੁੱਟੋ, ਸਰਕਾਰ ਤੁਹਾਡੇ ਲਈ, ਸਰਕਾਰ ਨੇ ਖਜ਼ਾਨਾ ਖੋਲ੍ਹਿਆ ਹੋਇਆ। ਹੁਣ ਮੋਗਾ ਦੀ ਇੱਕ ਹੋਰ ਕ੍ਰਿਕਟਰ ਆ ਸਾਡੀ ਹਰਮਨਪ੍ਰੀਤ ਕੌਰ, ਬਹੁਤ ਲੰਬੇ ਲੰਬੇ ਛੱਕੇ ਲਾਉਂਦੀ ਆ ਇਹ, ਤੇ ਹਰਮਨਪ੍ਰੀਤ ਹੁਣ ਗੱਲ ਕਰੇਗੀ, ਕ੍ਰਿਕਟਰ ਸਾਡੀ ਇੰਡੀਆ ਟੀਮ ਦੀ ਕੈਪਟਨ।
ਸਤਿ ਸ਼੍ਰੀ ਅਕਾਲ ਸਰ। ਸਤਿ ਸ਼੍ਰੀ ਅਕਾਲ ਸਰ। ਇਹ ਸਾਡੀ ਟੀਮ ਨੇ ਫਸਟ ਟਾਈਮ ਏਸ਼ੀਅਨ ਗੇਮਸ ਵਿੱਚ ਪਾਰਟਿਸਿਪੇਟ ਕੀਤਾ ਸੀ ਔਰ ਅਸੀਂ ਗੋਲਡ ਮੈਡਲ ਲੈ ਕੇ ਆਏ ਹਾਂ। ਜਿਵੇਂ ਸਾਰੇ ਸਪੋਰਟਸ ਪਰਸਨ ਦੱਸ ਰਹੇ ਨੇ ਕਿ ਸਾਨੂੰ ਫਸਟ ਟਾਈਮ ਪ੍ਰੈਪਰੇਸ਼ਨ ਲਈ ਵੀ ਪੈਸੇ ਮਿਲੇ। ਅ, ਜਿਵੇਂ ਹੁਣ ਸਰ ਨੇ ਵੀ ਦੱਸਿਆ ਕਿ ਆਈ ਨੋ ਕਿਸੇ ਲਈ ਇਹ ਅਮਾਉਂਟ ਮੇ ਬੀ ਛੋਟੀ ਹੋਵੇ, ਪਰ ਸਾਡੇ ਲਈ ਬਹੁਤ ਵੱਡੀ ਹੈ, ਕਿਉਂਕਿ ਕਿਸੇ ਇੱਕ ਪਲੇਅਰ ਨੂੰ you know ਜਦੋਂ ਸਟਾਰਟ ਕੀਤਾ ਸੀ ਖੇਲਣਾ, ਉਦੋਂ ਸਾਰੇ ਇਹੀ ਕਹਿੰਦੇ ਸੀ ਕਿ ਸਪੋਰਟਸ ਕਿਉਂ ਕਰ ਰਹੇ ਹੋ, ਕੋਈ ਹੋਰ ਫੀਲਡ ਵਿੱਚ ਜਾਓ ਜਿੱਥੇ ਤੁਸੀਂ ਆਪਣੀ ਫੈਮਿਲੀ ਦੀ ਵੀ ਕੇਅਰ ਕਰ ਸਕੋ। ਪਰ ਹੁਣ ਜਿਹੜੀ ਗਵਰਨਮੈਂਟ ਇੰਨਾ ਸਾਨੂੰ ਸਪੋਰਟ ਕਰ ਰਹੀ ਹੈ, ਆਮ ਸ਼ੋਰ ਕਿ ਬਾਕੀ ਦੇ ਬੱਚਿਆਂ ਨੂੰ ਵੀ ਹੁਣ ਪੇਰੈਂਟਸ ਔਰ ਉਹਨਾਂ ਦੇ ਆਂਢੀ ਗੁਆਂਢੀ ਇਹ ਕਹਿਣਗੇ ਕਿ ਤੁਸੀਂ ਸਪੋਰਟਸ ਕਰੋ, ਕਿਉਂਕਿ ਇਦਾਂ ਦੀ ਸਰਕਾਰ ਆਈ ਹੈ ਜਿਹੜੀ ਸਾਰੇ ਸਪੋਰਟਸ ਪਰਸਨ ਨੂੰ ਇੰਨਾ ਸਪੋਰਟ ਕਰ ਰਹੀ ਹੈ। Thank you so much.
Sir, women cricket ਪਹਿਲੀ ਵਾਰ ਏਸ਼ੀਅਨ ਗੇਮਸ ਸ਼ਾਮਲ ਹੋਈ ਆ ਤੇ ਪਹਿਲੀ ਵਾਰੀ ਇਹਨਾਂ ਨੂੰ ਪ੍ਰੈਪਰੇਸ਼ਨ ਲਈ ਅਮਾਉਂਟ ਮਿਲੀ ਆ। ਹੁਣ ਸਰ ਰੋਇੰਗ ਦੇ ਵਿੱਚ ਮੈਂ ਚਰਨਜੀਤ ਸਿੰਘ ਨੂੰ ਗੁਜ਼ਾਰਿਸ਼ ਕਰਾਂਗਾ, ਕਿਉਂਕਿ ਰੋਇੰਗ ਦੇ ਵਿੱਚ ਪੰਜਾਬ ਬਹੁਤ ਵਧੀਆ ਕਰ ਰਿਹਾ ਹੈਗਾ, ਇਸ ਨੇ ਮੈਡਲ ਜਿੱਤਿਆ, ਚਰਨਜੀਤ ਸਿੰਘ।
ਸਤਿ ਸ਼੍ਰੀ ਅਕਾਲ ਜੀ। ਮੈਂ ਚਰਨਜੀਤ ਸਿੰਘ, ਰੋਇੰਗ ਖੇਡ ਦਾ ਖਿਡਾਰੀ ਹਾਂ। ਮੈਂ ਪੰਜਾਬ ਸਰਕਾਰ ਅਤੇ ਸੀਐਮ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦਾ, ਜਿਨ੍ਹਾਂ ਨੇ ਜਿਨ੍ਹਾਂ ਦੁਆਰਾ ਬਣਾਈ ਗਈ ਨਵੀਂ ਖੇਡ ਨੀਤੀ ਅਧੀਨ ਅੱਠ ਅੱਠ ਲੱਖ ਰੁਪਏ ਐਡਵਾਂਸ ਵਿੱਚ ਖਿਡਾਰੀਆਂ ਨੂੰ ਤਿਆਰੀ ਕਰਨ ਲਈ ਦਿੱਤੇ ਤੇ ਖਿਡਾਰੀਆਂ ਨੇ ਵੀ ਵੱਧ ਚੜ੍ਹ ਕੇ ਤਿਆਰੀ ਕੀਤੀ ਹੈ ਤੇ ਬਹੁਤ ਮਦਦ ਮਿਲੀ ਉਹਨਾਂ ਨੂੰ, ਖਿਡਾਰੀਆਂ ਨੂੰ ਤਿਆਰੀ ਕਰਨ ਵਿੱਚ, ਤੇ ਜਿਸ ਨਾਲ ਪੰਜਾਬ ਪੰਜਾਬ ਵਿੱਚ ਪੰਜਾਬ ਦੀ ਝੋਲੀ ਵਿੱਚ ਇੱਕ ਰਿਕਾਰਡ ਤੋੜ ਮੈਡਲ ਪਾਏ। ਧੰਨਵਾਦ।
ਮੁੱਖ ਮੰਤਰੀ ਸਾਹਿਬ, ਸਾਡੀ ਆਬਾਦੀ ਭਾਵੇਂ ਦੋ ਪਰਸੈਂਟ ਆ, ਪਰ ਏਸ਼ੀਅਨ ਗੇਮ 'ਚ ਅਸੀਂ ਵੀਹ ਪਰਸੈਂਟ ਮੈਡਲ ਜਿੱਤੇ ਆ। ਸੌ ਮੈਡਲ ਜੀ ਇੰਡੀਆ ਨੇ ਜਿੱਤੇ ਆ ਤੇ ਉਹ 'ਚੋਂ ਵੀਹ ਮੈਡਲ ਪੰਜਾਬ ਦੇ ਆ।